ਜੈ ਮਾਤਾ ਦੀ ਸਾਰਿਆਂ ਨੂੰ। ਅ ਤੀਸਰਾ ਸਫਾਈ ਦਾ ਲੰਗਰ, ਜਿਹਦੇ ਵਿੱਚ ਲੋਕਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ, ਸ਼ਹਿਰ ਵਾਸੀਆਂ ਨੂੰ, ਉਹਦੇ ਨਾਲ ਨਾਲ ਹੀ ਭਗਤਾਂ ਨੂੰ ਅਸੀਂ ਕਹਿ ਰਹੇ ਹਾਂ ਕਿ ਕੂੜੇ ਨੂੰ ਕੂੜੇਦਾਨ 'ਚ ਸਿੱਟੋ, ਕਿਉਂਕਿ ਇਹ ਉਹੀ ਰਸਤਾ ਹੈ ਜਿਹੜਾ ਮਾਤਾ ਰਾਣੀ ਦੇ ਭਵਨ ਨੂੰ ਜਾਂਦਾ ਹੈ ਤੇ ਗਲਤੀ ਅਣਜਾਣੇ ਜਾਣੇ ਦੇ ਵਿੱਚ ਅਸੀਂ ਇੱਥੇ ਕੂੜਾ ਇੱਕ ਦੂਜੇ ਨੂੰ ਦੇਖ ਕੇ ਸਿੱਟ ਦਿੰਦੇ ਹਾਂ। ਜਿਸ ਤਰ੍ਹਾਂ ਦੇਖ ਸਕਦੇ ਹੋ, ਸਾਈਡ ਤੇ ਘੱਟੋ ਘੱਟ ਵੀ ਦੋ ਸੌ ਤਿੰਨ ਸੌ ਮੀਟਰ ਸਾਈਡ ਤੇ ਕਚਰਾ ਹੀ ਕਚਰਾ ਪਿਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ, ਇਹ ਸਾਡੀ ਟੀਮ ਜਿਹੜੀ ਹੈਗੀ ਹੈ ਜਾਗਰੂਕ ਕਰ ਰਹੀ ਹੈ, ਜਿਹਦੇ ਨਾਲ ਨਾਲ ਹੀ ਦੂਸਰੀ ਟੀਮ ਜਿਹੜੀ ਹੈਗੀ ਹੈ ਉਹ ਸਾਰਿਆਂ ਨੂੰ ਸਫਾਈ ਅਭਿਆਨ ਜਿਹੜੀ ਚਲਾ ਰਹੀ ਹੈ ਉਹਦੇ ਬਾਰੇ ਵੀ ਦੱਸ ਰਹੀ ਹੈ। ਤੇ ਸਾਡੀ ਟੀਮ ਦੇ ਸਾਰੇ ਮੈਂਬਰਸ ਲੱਗੇ ਹੋਏ ਨੇ ਸਫਾਈ ਅਭਿਆਨ ਦੇ ਲਈ, ਬੱਚੇ, ਵੱਡੇ, ਛੋਟੇ, ਸਾਰੇ ਮੈਂਬਰਸ। ਤੁਸੀਂ ਦੇਖ ਸਕਦੇ ਹੋ ਉਤਸ਼ਾਹ, ਛੋਟੇ ਜਿਹੇ S B S D junior ਤੋਂ ਲੈ ਕੇ ਵੱਡੇ ਤੱਕ, ਸੀਨੀਅਰ ਤੱਕ ਇਹੀ ਉਤਸ਼ਾਹ ਹੈਗਾ ਹੈ ਕਿ ਸਾਡਾ ਸ਼ਹਿਰ ਸਾਫ਼ ਸੁਥਰਾ ਰਵੇ। ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।